ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸੰਡੇ ਸੀਗਾ, ਘਰੇ ਮੈਂ ਫ੍ਰੀ ਸੀਗਾ ਤੇ ਕੁਝ ਡਾਕੂਮੈਂਟਾਂ ਦੇ ਵੇਖ ਰਿਹਾ ਸੀ ਮੈਂ, ਤੇ ਵਿੱਚੋਂ ਮੈਨੂੰ ਇਹ ਮੇਰੇ ਪੰਜ ਸੱਤ ਸਰਟੀਫਿਕੇਟ ਫੇਵਰੇਟ ਆ। ਤੇ ਜਦੋਂ ਮੈਂ ਬਾਕਸਿੰਗ ਸਟਾਰਟ ਕੀਤੀ ਸੀਗੀ, ਕਈਆਂ ਵਿੱਚ ਬਰਾਊਨਸ ਆ, ਸਿਲਵਰ ਆ, ਹਨਾ। ਤੇ ਮੇਰਾ ਜਿਹੜਾ ਪਹਿਲਾ ਗੋਲਡ ਸੀਗਾ, ਉਹ ਸਰਟੀਫਿਕੇਟ ਵੇਖਿਆ, ਹਨਾ, ਮਨ ਨੂੰ ਬੜੀ ਖੁਸ਼ੀ ਹੋਈ। ਆਪਦੇ ਮੈਂ ਡਾਕੂਮੈਂਟ ਵਗੈਰਾ ਵੇਖ ਰਿਹਾ ਸੀਗਾ ਤੇ ਮੈਂ ਕਿਹਾ ਚਲੋ ਮੈਂ ਸ਼ੇਅਰ ਕਰਦਾ ਹਨਾ ਸਰ ਨਾਲ। ਮੇਰਾ ਦੋ ਦੋ ਹਜ਼ਾਰ ਅੱਠ ਦੇ ਵਿੱਚ, ਉਸ ਤੋਂ ਪਹਿਲਾਂ ਮੇਰੇ ਸਿਲਵਰ, ਬਰਾਊਨਸ ਬਹੁਤ ਮੈਡਲ ਆ। ਇਹ ਸਰਟੀਫਿਕੇਟ ਤਾਂ ਮੇਰੇ ਵੈਸੇ ਘੱਟ ਆ, ਹੋਰ ਸਰਟੀਫਿਕੇਟ ਬਹੁਤ ਆ ਮੇਰੇ ਕੋਲੇ। ਤੇ ਜਿਹੜਾ ਮੇਰਾ ਗੋਲਡ ਆਇਆ ਸੀਗਾ ਨਾ, ਦੋ ਹਜ਼ਾਰ ਅੱਠ ਦੇ ਵਿੱਚ ਗੋਲਡ ਆਇਆ ਸੀ ਮੇਰਾ ਜੂਨੀਅਰ ਸਟੇਟ ਦੇ ਵਿੱਚ, ਤੇ ਉਹ ਸਰਟੀਫਿਕੇਟ ਪਿਆ ਹੋਣਾ, ਮੈਂ ਤੁਹਾਨੂੰ ਦਿਖਾਉਣਾ। ਦੋ ਹਜ਼ਾਰ ਅੱਠ ਦੇ ਵਿੱਚ ਸਟੇਟ 'ਚ ਗੋਲਡ ਸੀ ਮੇਰਾ। ਆਹ ਦੋ ਹਜ਼ਾਰ ਅੱਠ ਦੇ ਵਿੱਚ, ਹਾਂ, ਆਹ ਦੋ ਹਜ਼ਾਰ ਅੱਠ ਦੇ ਵਿੱਚ ਕਰੀ ਮਾੜਾ ਨੇੜੇ ਲੈ ਕੇ। ਦੋ ਹਜ਼ਾਰ ਅੱਠ ਦੇ ਵਿੱਚ ਜੂਨੀਅਰ ਸਟੇਟ ਗੋਲਡ ਸੀਗਾ ਮੇਰਾ ਜੂਨੀਅਰ ਸਟੇਟ ਦੇ ਵਿੱਚ। ਤੇ ਮੈਂ ਜੂਨੀਅਰ ਨੈਸ਼ਨਲ ਹੈਦਰਾ ਸੌਰੀ ਤਾਮਿਲਨਾਡੂ ਦੇ ਵਿੱਚ ਖੇਡਿਆ ਸੀਗਾ। ਕੁਆਟਰ ਫਾਈਨਲ ਫਾਈਟ ਹਾਰ ਗਿਆ ਸੀ ਮੈਂ ਨੈਸ਼ਨਲ ਦੇ ਵਿੱਚ, ਤਾਮਿਲਨਾਡੂ ਹੋਈ ਸੀ। ਇੱਥੇ ਮੇਰਾ ਗੋਲਡ ਸੀਗਾ, ਗੋਲਡ ਜੂਨੀਅਰ ਸਟੇਟ ਗੋਲਡ ਸੀ ਮੇਰਾ। ਪਹਿਲਾਂ ਮੇਰਾ ਸਬ ਜੂਨੀਅਰ ਸਟੇਟ ਗੋਲਡ ਸੀਗਾ, ਫਿਰ ਮੇਰਾ ਜੂਨੀਅਰ ਸਟੇਟ ਗੋਲਡ ਸੀਗਾ, ਠੀਕ ਆ। ਉਸ ਤੋਂ ਬਾਅਦ ਜਿਹੜੀ ਨੈਸ਼ਨਲ, ਇਹ ਇਹ ਨੈਸ਼ਨਲ ਦਾ ਸਰਟੀਫਿਕੇਟ ਆ ਇੱਥੇ ਹੈ ਨਾ, ਮੈਂ ਦਿਖਾਉਣਾ, ਮੈਂ ਵੈਸੇ ਦਿਖਾ ਰਿਹਾ ਹੈ ਨਾ ਵੀ ਆ ਆ ਇਹ ਜੂਨੀਅਰ ਨੈਸ਼ਨਲ ਖੇਲਿਆ ਸੀਗਾ ਮੈਂ ਤਾਮਿਲਨਾਡੂ ਦੇ ਵਿੱਚ। ਤੇ ਇਹ ਆਪਣੇ ਦਿਖਾਈ ਵੀ ਮਾੜਾ ਉਹ ਲਾਈਫ ਔਨ। ਇਹ ਆਪਣੇ ਆਪ ਜਿਹੜਾ ਬਾਕਸਿੰਗ ਦੇ ਪ੍ਰੈਜ਼ੀਡੈਂਟ ਸੀਗੇ, ਥੱਲੇ ਕਰੀ, ਅਭੇ ਸਿੰਘ ਚੌਟਾਲਾ, ਅਭੇ ਚੌਟਾਲਾ ਜੀ ਪ੍ਰੈਜ਼ੀਡੈਂਟ ਸੀ ਬਾਕਸਿੰਗ ਦੇ। ਤੇ ਉਸ ਤੋਂ ਬਾਅਦ ਮੇਰਾ ਸੀਨੀਅਰ ਸੀਨੀਅਰ ਸਟੇਟ ਆ, ਸੀਨੀਅਰ ਸਟੇਟ ਸੀਨੀਅਰ ਸਟੇਟ ਇਹ ਵੀ ਗੋਲਡ ਸੀ। ਸੀਨੀਅਰ ਸਟੇਟ ਦੇ ਵਿੱਚ ਵੀ ਗੋਲਡ ਸੀਗਾ। ਪਹਿਲਾਂ ਸਬ ਜੂਨੀਅਰ ਸਟੇਟ ਗੋਲਡ ਸੀ, ਫਿਰ ਜੂਨੀਅਰ ਸਟੇਟ ਗੋਲਡ ਸੀ, ਫਿਰ ਸੀਨੀਅਰ ਸਟੇਟ ਗੋਲਡ ਸੀਗਾ। ਤੇ ਇਹ ਮੈਂ ਸੀਨੀਅਰ ਨੈਸ਼ਨਲ ਖੇਡ ਕੇ ਆਇਆ ਸੀ ਹੈਦਰਾਬਾਦ, ਹੈਦਰਾਬਾਦ ਦੋ ਹਜ਼ਾਰ ਨੌ ਦੇ ਵਿੱਚ। ਇਹ ਆ ਇਧਰ ਲੈ ਸਾਡੇ ਲਈ ਕੋਲੇ ਸਾਰਾ ਕੰਪਨੀ ਸੀਗੀ ਇੰਡੀਅਨ ਬਾਕਸਿੰਗ ਫੈਡਰੇਸ਼ਨ, ਠੀਕ ਆ ਜੀ। ਇਹਨਾਂ ਦੇ ਵੀ ਅਭੇ ਸਿੰਘ ਚੌਟਾਲਾ ਜੀ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਸੀਗੇ। ਤੇ ਆਪਣੇ ਰਾਜਾ ਜੀ ਮੁਰਲੀ ਜੀ, ਆਪਣੇ ਆਪਣੇ ਪੀ ਕੇ ਐਮ ਮੁਰਲੀ ਰਾਜਾ ਜੀ ਹੈ ਨਾ, ਜਨਰਲ ਸੈਕਟਰੀ ਸੀ ਇੰਡੀਆ ਦੇ ਹੈ ਨਾ। ਤੇ ਇਹ ਆਪਣੇ B M B D video. ਤੇ ਇਹ ਮੇਰੀ ਸੀਗੀ ਹੈਦਰਾਬਾਦ ਦੇ ਵਿੱਚ ਹੋਈ ਸੀ, ਹੈਦਰਾਬਾਦ ਦੇ ਵਿੱਚ ਸੀਨੀਅਰ ਨੈਸ਼ਨਲ। ਤੇ ਇਹਦੇ ਵਿੱਚ ਮੈਂ ਵੀ ਫਾਈਟ, ਦੋ ਫਾਈਟਾਂ ਮੈਨੂੰ ਸੀ, ਤੀਜੀ ਹਾਰ ਗਿਆ ਸੀਗਾ। ਤੇ ਆਪਣੇ ਸੁਰਨਜੀਤ ਸਿੰਘ ਇੱਕ ਫਲਾਈਵੇਟ ਦੇ ਵਿੱਚ ਬਹੁਤ ਤਕੜਾ ਬਾਕਸਰ ਆ, ਤੇ ਉਸ ਤੋਂ ਫਾਈਟ ਮੈਂ ਹਾਰ ਗਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਖੇਡਿਆ ਸੀਗਾ ਸਟੇਟ, ਉਸ ਤੋਂ ਊਂ ਵੈਸੇ ਬਹੁਤ ਮੈਡਲ ਆ। ਆ ਵੀ ਸੀਨੀਅਰ ਸਟੇਟ ਦੇ ਵਿੱਚ ਮੇਰਾ ਸਿਲਵਰ ਮੈਡਲ ਸੀਗਾ, ਸੀਨੀਅਰ ਸਟੇਟ ਮੇਰਾ ਸਿਲਵਰ ਮੈਡਲ ਆ ਨਾ। ਤੇ ਇਹਦੇ ਵਿੱਚ ਮੇਰਾ ਫਿਰ ਆ ਸਬ ਜੂਨੀਅਰ ਸਟੇਟ ਗੋਲਡ ਆ, ਹੈ ਨਾ। ਅਤੇ ਆਹ ਮੈਂ ਖੇਡਿਆ ਸੀਗਾ ਦੋ ਹਜ਼ਾਰ ਸੱਤ ਦੇ ਵਿੱਚ, ਇੱਥੇ ਇਹ ਪੰਜਾਬ ਦੇ ਵਿੱਚ ਹੋਈ ਸੀਗੀ, ਭਦੌੜ ਦੇ ਵਿੱਚ ਭਦੌੜ ਹੋਈ ਸੀ ਮੇਰੇ ਹਿਸਾਬ ਨਾਲ ਦੋ ਹਜ਼ਾਰ ਸੱਤ ਦੇ ਵਿੱਚ। ਦੋ ਹਜ਼ਾਰ ਛੇ 'ਚ ਵੀ ਖੇਡਿਆ ਮੈਂ, ਪੰਜ ਦੇ ਵਿੱਚ ਵੀ ਖੇਡਿਆ ਮੈਂ। ਇਹ ਭਦੌੜ 'ਚ ਹੋਈ ਸੀ ਸੀਨੀਅਰ ਸਟੇਟ ਅਤੇ ਸਰਟੀਫਿਕੇਟ ਬਹੁਤ ਹੋਣੇ ਆ। ਅਤੇ ਆਹ ਫੈਡਰੇਸ਼ਨ ਕੱਪ ਆਈ ਮਾੜਾ ਜਿਹਾ, ਇਹ ਫੈਡਰੇਸ਼ਨ ਕੱਪ ਆ। ਫੈਡਰੇਸ਼ਨ ਕੱਪ 'ਚ ਮੇਰਾ ਬ੍ਰੌਂਜ਼ ਮੈਡਲ ਸੀਗਾ। ਇਹ ਫੈਡਰੇਸ਼ਨ ਕੱਪ ਬਾਕਸਿੰਗ ਦੋ ਹਜ਼ਾਰ ਨੌ ਦਸ 'ਚ ਹੋਇਆ ਸੀ ਇਹ ਵੀ। ਇਹਨਾਂ ਦੇ ਵੀ ਅਬੇ ਚੌਟਾਲਾ ਜੀ ਸੀਗੇ ਪ੍ਰੈਜ਼ੀਡੈਂਟ, ਅਬੇ ਚੌਟਾਲਾ ਜੀ ਸੀਗੇ ਇਹਨਾਂ ਦੇ ਪ੍ਰੈਜ਼ੀਡੈਂਟ ਜਿਹੜੇ ਬਾਕਸਿੰਗ ਦੇ ਰਹੇ ਸੀ ਉਦੋਂ, ਉਸ ਟਾਈਮ ਰਹੇ ਸੀ। ਹੁਣ ਤਾਂ ਬੀ ਐਫ ਆਈ ਦੀ ਆ, ਹੈ ਨਾ। ਅਤੇ ਵੈਸੇ ਚਲੋ, ਹੈ ਨਾ। ਅਤੇ ਇਹ ਮੇਰਾ ਇੰਟਰ ਕਾਲਜ ਗੋਲਡ ਆ, ਲੈ ਇਹ ਮੇਰਾ ਇੰਟਰ ਕਾਲਜ ਗੋਲਡ ਸੀ, ਇੰਟਰ ਕਾਲਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਤੇ ਮਹਾਰਾਜਾ ਰਣਜੀਤ ਸਿੰਘ ਕਾਲਜ ਦੇ ਵਿੱਚ ਮੈਂ ਪੜ੍ਹਦਾ ਸੀਗਾ। ਫਸਟ ਇਹ ਗੋਲਡ ਸੀ ਇੱਥੇ ਮੇਰਾ, ਮਹਾਰਾਜਾ ਰਣਜੀਤ ਸਿੰਘ ਕਾਲਜ malout, ਅਤੇ ਇਹ ਗੋਲਡ ਸੀ ਮੇਰਾ ਫਸਟ। ਇੰਟਰ ਕਾਲਜ ਮੇਰਾ ਗੋਲਡ ਸੀਗਾ, ਇੰਟਰ ਕਾਲਜ ਵੀ ਇੱਥੇ ਗੋਲਡ ਸੀ ਮੇਰਾ। ਅਤੇ ਹੋਰ ਕਾਫੀ ਸਰਟੀਫਿਕੇਟ ਆ। ਅਤੇ ਆਹ ਫਿਰ ਸੀਨੀਅਰ ਚੰਡੀਗੜ੍ਹ ਸਟੇਟ ਦੇ ਵਿੱਚ ਮੇਰਾ ਸਿਲਵਰ ਮੈਡਲ ਸੀ। ਸਿਲਵਰ ਬਹੁਤ ਸੀਗਾ, ਸਿਲਵਰ ਤੋਂ ਕਈ। ਆਹ ਫਿਰ ਮੇਰਾ ਪੰਜਾਬ 'ਚ ਖੇਡਿਆ ਸੀ ਮੈਂ ਦੋ ਹਜ਼ਾਰ ਪੰਜ ਦੇ ਵਿੱਚ, ਦੋ ਹਜ਼ਾਰ ਪੰਜ ਦੇ ਵਿੱਚ ਪਾਰਟੀਸਪੇਟ ਸੀ, ਹਾਰ ਗਿਆ ਸੀਗਾ। ਅਤੇ ਆਹ ਸੁਨਾਮ ਦੇ ਵਿੱਚ ਟੂਰਨਾਮੈਂਟ ਹੋਇਆ ਸੀਗਾ, ਸੁਨਾਮ 'ਚ ਸੀ ਦੋ ਹਜ਼ਾਰ ਅੱਠ ਦੇ ਵਿੱਚ। ਕਈ ਸਰਟੀਫਿਕੇਟ ਆ, ਹੈ ਨਾ, ਕਈਆਂ ਦੇ ਖੇਡੇ। ਵੈਸੇ ਸਰਟੀਫਿਕੇਟ ਮਨ ਕੀਤਾ ਹੈ ਨਾ, ਕੱਢ ਲਿਆ। ਆਹ ਆਹ ਇੰਟਰ ਕਾਲਜ ਵੇਖੀ ਲਿਆਈ ਮਾੜਾ ਜਿਹਾ। ਆਹ ਮਹਾਰਾਜਾ ਰਣਜੀਤ ਸਿੰਘ ਕਾਲਜ ਦੇ ਵਿੱਚ ਹੈ ਨਾ, ਆਹ ਪ੍ਰਵੀਨ ਕੁਮਾਰ ਗੋਲਡ ਗੋਲਡ ਸੀਗਾ, ਪੋਸਟਰ ਵਗੈਰਾ ਲੱਗੇ ਸੀ ਉਦੋਂ, ਗੋਲਡ ਸੀ। ਹੋਰ ਵੀ ਕਾਫੀ ਸਰਟੀਫਿਕੇਟ ਆ। ਆਹ ਆਰਮੀ ਦੇ ਵਿੱਚ, ਇਹ ਆਰਮੀ ਦਾ ਹੈ, ਮੈਂ ਆਫੀਸ਼ੀਅਲੀ ਕਰਕੇ ਆਇਆ ਸੀ ਆਰਮੀ ਦੇ ਵਿੱਚ, ਤੇ ਆਰਮੀ ਦਾ ਬਹੁਤ ਸਰਟੀਫਿਕੇਟ ਆ, ਹੈ ਨਾ, ਸਰਟੀਫਿਕੇਟ ਸਾਰੇ ਆ। ਇਹ ਖੇਡਿਆ ਸੀ, ਵੈਸੇ ਸ਼ੇਅਰ ਕੀਤਾ, ਮੈਂ ਕਿਹਾ ਚਲੋ ਮੈਂ ਅੱਜ ਵੈਸੇ ਸ਼ੇਅਰ ਕਰਦਾ। ਮੈਂ ਕੁਛ ਡਾਕੂਮੈਂਟ ਮੇਰੇ ਚਾਹੀਦੇ ਸੀ, ਵਿੱਚੋਂ ਕੱਢੀ ਜਾਂਦਾ ਸੀਗਾ ਮੈਂ, ਅਤੇ ਇਹਦੇ ਵਿੱਚੋਂ ਜਦੋਂ ਮੈਂ ਚੈੱਕ ਕੀਤਾ ਜਿਹੜੇ ਮੇਰੇ ਗੋਲਡ ਸੀਗੇ, ਅਤੇ ਮੈਨੂੰ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਨਾ। ਅੱਜ ਉਸ ਬਦੌਲਤ ਚਲੋ ਆਪਾਂ ਕਲੱਬ ਚਲਾ ਰਹੇ ਹਾਂ, ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ, ਹੈ ਨਾ। ਮੈਂ ਦੋ ਹਜ਼ਾਰ ਗਿਆਰਾਂ ਬਾਰਾਂ ਵਿੱਚ ਚੰਡੀਗੜ੍ਹ ਵੀ ਟ੍ਰੇਨਿੰਗ ਦੇ ਕੇ ਆਇਆ, ਸਾਡੇ ਓਮ ਪ੍ਰਕਾਸ਼ ਜੀ ਕੋਚ ਆ, ਉਹਨਾਂ ਦੇ ਨਾਲ ਉੱਥੇ ਟ੍ਰੇਨਿੰਗ ਕਰਵਾ ਕੇ ਆਇਆ ਮੈਂ। ਉਸ ਤੋਂ ਬਾਅਦ ਹੈ ਨਾ ਸਰਵਿਸ ਵੀ ਕਰਦਾ ਰਿਹਾ ਬਾਈ ਡਿੰਪੀ ਜੀ ਉਹਨਾਂ ਦੇ ਨਾਲ। ਅਤੇ ਅੱਜ ਚਲੋ ਆਪਦਾ ਹੈ ਨਾ, ਪਹਿਲੋਂ ਆਪਾਂ ਔਲਖ ਦੇ ਵਿੱਚ ਕਾਫੀ ਟਾਈਮ ਚਲਾਇਆ ਆਪਣਾ ਕਲੱਬ ਸੀ, ਮੇਰੇ ਨਾਲ ਮਨਦੀਪ ਸਿੰਘ ਸੰਧੂ ਸੀ ਮੁੰਡਾ, ਇਕੱਠੇ ਸੀਗੇ। ਫਿਰ ਔਲਖ ਦੇ ਵਿੱਚ ਚਲਾਇਆ, ਹੁਣ ਅਬੋਹਰ ਦੇ ਵਿੱਚ ਆ ਆਪਣਾ ਕਲੱਬ, ਸੰਧੂ ਬਾਕਸਿੰਗ ਕਲੱਬ ਆ ਨਾ, ਜਿੱਥੇ ਕਾਫੀ ਬੱਚੇ ਆ, ਆਪ ਵੀ ਟ੍ਰੇਨਿੰਗ ਕਰਵਾ ਰਹੇ ਨੇ, ਕੋਚ ਵੀ ਰੱਖੇ ਕਈ ਵਾਰ ਬਾਹਰ ਅੰਦਰ ਹੋਈਦਾ। ਅਤੇ ਬੜੀ ਵੈਲਿਊ ਹੁੰਦੀ ਆ ਕੁਛ ਡਾਕੂਮੈਂਟਾਂ ਦੇ ਵਿੱਚ। ਮੇਰਾ ਕੁਛ ਹੈ ਨਾ ਸੀ ਮੇਰੇ ਸਟੱਡੀ ਵਿੱਚ ਡਾਕੂਮੈਂਟਾਂ 'ਚ ਪ੍ਰੋਬਲਮ ਆਉਣ ਕਰਕੇ ਹੈ ਨਾ ਕਿਤੇ ਸਰਵਿਸ ਦੇ ਵਿੱਚ ਮੈਂ ਜ਼ਿਆਦਾ ਉਹ ਨਹੀਂ ਉਹ ਕੀਤਾ ਇਨਵੋਲਵ। ਪਰ ਬਾਕਸਿੰਗ ਗੇਮ ਬਹੁਤ ਵਧੀਆ ਗੇਮ ਆ ਅਤੇ ਜੋ ਵੀ ਸਟੇਟ ਗੋਲਡ ਨੈਸ਼ਨਲ ਮੈਡਲ ਮਾਰਦਾ ਉਹਨੂੰ ਹੈ ਨਾ ਜ਼ਰੂਰ ਸਰਕਾਰ ਕਿਤੇ ਨਾ ਕਿਤੇ ਸਪੋਰਟ ਕਰਦੀ ਆ। ਸਰਵਿਸ ਦੇ ਵਿੱਚ ਕਾਫੀ ਆਪਣੇ ਮੁੰਡੇ ਆ ਜਿਹੜੇ ਹੈ ਨਾ, ਪੰਜਾਬ ਪੁਲਿਸ ਦੇ ਵਿੱਚ ਵੀ ਜਿਵੇਂ ਪੰਕਜ ਸੈਣੀ ਹੋ ਗਿਆ, ਹੋਰ ਵੀ ਕਾਫੀ ਬਾਕਸਰ ਆ, ਮਤਲਬ ਕਾਫੀ ਜੋ ਨਾਮ ਮੈਂ ਗਿਣਾ ਤਾਂ ਥੋੜ੍ਹੇ ਆ, ਬਹੁਤ ਜ਼ਿਆਦਾ ਪਲੇਅਰ ਆ ਮਤਲਬ। ਅਤੇ ਬਾਕੀ ਚਲੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।